ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਹੋ ਤੁਸੀਂ, ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਠੀਕ ਆ ਜੀ। ਤੇ ਵਹਿੜਾਂ ਖਾਸ ਤੌਰ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨ ਵਹਿੜਾਂ ਨੇ, ਦੋ ਡੱਬੀਆਂ ਵਹਿੜਾਂ ਨੇ ਤੇ ਇੱਕ ਕ੍ਰੋਸਪਨ ਦੇ ਵਿੱਚ ਆ, ਠੀਕ ਆ ਜੀ। ਸੋ ਬਾਕੀ ਪੂਰੀ ਡਿਟੇਲ ਆਪਾਂ ਬਾਈ ਸਤਨਾਮ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਦੋਸਤੋ ਸਾਂਝੀ ਕਰ ਦਿਆਂਗੇ। ਵਹਿੜਾਂ ਤਿੰਨੇ ਆ, ਤਿੰਨੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਦੁੱਧ, ਰੇਟ, ਭਾਅ ਵਰਤਾ ਬਿਲਕੁਲ ਆਪਾਂ ਇਸ ਵੀਡੀਓ ਦੇ ਵਿੱਚ ਪੁੱਛ ਕੇ ਬਾਈ ਸਤਨਾਮ ਤੋਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ ਦੋਸਤੋ। ਤੇ ਅੱਜ 18 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਟਾਈਮ ਕੋਈ ਮਾਰਨਿੰਗ ਦੇ 10 ਕੁ ਵਜੇ ਦਾ ਹੈਗਾ। ਸੋ ਆਓ ਨਰਕ ਪਰਖ ਤਸੱਲੀ ਆ, ਜਿਹੜਾ ਕੋਈ ਪਸ਼ੂ ਦੋਸਤੋ ਸੋਇਆ ਸਵਾਇਆ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਇਹ ਤੁਹਾਡਾ ਜਿਹੜਾ ਦੋਸਤੋ ਹੱਕ ਬਣਦਾ, ਕਿਸੇ ਵੀਰ ਨੇ ਇਨਵੈਸਟਮੈਂਟ ਆ, ਪੈਸੇ ਖਰਚ ਕਰਨੇ ਆ, ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ?
ਬੜੇ ਵਧੀਆ, ਚੰਗੇ, ਆਪਦੇ ਸੁਣਾਓ ਜੀ।
ਵਧੀਆ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਠੀਕ ਠਾਕ ਹੋ?
ਹਾਂ, ਕਿਰਪਾ ਵਧੀਆ ਬਾਬਾ ਜੀ।
ਅੱਛਾ ਭਾਜੀ ਸਤਨਾਮ, ਅੱਜ ਪਸ਼ੂ ਆਪਣੇ ਕੋਲ ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ।
ਹਾਂਜੀ, ਹਾਂਜੀ, ਤਾਜ਼ੀਆਂ ਸੂਈਆਂ ਜੀ।
ਠੀਕ ਹੈ ਜੀ।
ਦੋ ਦੂਜਣਾ, ਇੱਕ ਪਹਿਲਣ।
ਦੋ ਦੂਜੇ ਸੂਏ ਆ ਤੇ ਇੱਕ ਪਹਿਲਣ ਆ ਗਈ ਆ।
ਹਾਂਜੀ।
ਠੀਕ ਹੈ ਜੀ। ਤੇ ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ, ਇਹ ਤਾਂ ਕਰ ਲਓ ਜੀ।
ਤੇ ਕੀ ਵੇਰਵਾ ਹੈਗਾ ਇਸ ਵੈੜ ਦਾ ਜੀ?
ਇਹਨੂੰ ਵੀਰ ਜੀ ਸੂਈ ਨੂੰ 8 ਕੁ ਦਿਨ ਹੋ ਗਏ ਆ।
ਠੀਕ ਹੈ।
ਵੱਛਾ ਮਗਰ ਜੀ।
ਲਓ ਜੀ, 8 ਦਿਨਾਂ ਦੀ ਸੂਈ ਆ।
ਇਹਦੇ ਕੋਲ 17 ਕਿਲੋ ਦੁੱਧ ਹੋਊਗਾ ਜੀ ਕੋ। ਹਾਂਜੀ,
8 ਦਿਨਾਂ ਦੀ ਸੂਈ ਆ, ਮਗਰ ਬੱਚਾ, ਸੂਏ ਦੂਜੇ ਹੈ ਨਾ।
ਮਗਰ ਵੱਛਾ ਜੀ। ਹਾਂ, ਠੰਡੀ ਠੰਡੀ ਬਹੁਤ ਦੂਜਾ।
ਤੇ ਦੁੱਧ ਕਿੰਨਾ ਦੱਸਿਆ ਜੀ?
17 ਕਿਲੋ ਦੁੱਧ ਹੋਊਗਾ ਜੀ ਪੱਕਾ।
17 ਕਿਲੋ।
ਹਾਂਜੀ,
ਠੀਕ ਹੈ ਜੀ। 17 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। 8 ਦਿਨਾਂ ਦੀ ਸੂਈ ਆ, ਮੇਲ ਕਾਫ ਆ, ਸੂਆ ਦੂਜਾ, ਸੈਕੰਡ ਲੈਕਟੇਸ਼ਨ ਦੇ ਵਿੱਚ ਆ, ਠੀਕ ਆ। ਹਾਈਟ ਕੱਦ ਤੁਸੀਂ ਬਿਲਕੁਲ ਆਪ ਜੱਜਮੈਂਟ ਕਰ ਲਿਓ, ਇੱਕ ਆਈਡੀਆ ਹੋ ਜਾਊਗਾ ਵੀ ਵੱਡੇ ਕੱਦ ਕਾਠ ਦੀ ਆ, ਠੀਕ ਆ। HF breed ਦੇ ਵਿੱਚ ਆ ਤੇ ਬਾਕੀ ਨਾਰਮਲੀ ਵੇਲ ਵੀ ਸੋਹਣੀ ਆ, ਠੀਕ ਆ ਜੀ। ਥਣ ਚੱਡੇ ਦੀ ਬਿਲਕੁਲ ਸਾਫ਼ ਆ।
ਫਿਕਸ ਚੱਡਾ ਆ।
ਲਓ ਜੀ, ਆਰਡਰ ਜਿਹੜਾ ਬਿਲਕੁਲ ਕੰਪੈਕਟ ਜਿਹਾ ਆਰਡਰ ਆ, ਠੀਕ ਆ ਜੀ, ਫਿਕਸ ਆਰਡਰ ਆ।
ਮੋੜ ਲਿਆਵਾਂ?
ਲਿਓ ਜੀ, ਮੋੜ ਲਗੇ।
ਬਾਕੀ ਠੰਡੀ ਠੰਡੀ ਬੜੀ ਆ, ਕੋਈ ਵੰਗੇ ਦੀ ਲੋੜ ਨਹੀਂ, ਕੋਈ ਗੱਲਬਾਤ ਨਹੀਂ।
ਆ ਲਓ ਜੀ, ਠੀਕ ਆ। ਥਣਾ ਥੁਣਾ ਦੀ ਪੂਰੀ ਵਧੀਆ ਚਵਾਈ ਚੁਈ।
ਕੋਈ ਨੀ, ਸੌਂ ਤੇ ਵੀਰ ਜੀ ਗੱਲ ਨਹੀਂ ਛੱਡਦੇ, ਬਹੁਤ ਹੀ ਜ਼ਿਆਦਾ ਸਾਫ।
ਧਾਰਾਂ ਧੂਰਾਂ ਮਾਰ ਕੇ ਬਾਈ ਸਤਨਾਮ ਥੋੜੀਆਂ ਦਿਖਾ ਦਈਏ।
ਮਾਰਨੀਆਂ
ਮਾਰ ਦਈਏ ਦੋ ਦੋ ਧਾਰਾਂ, ਵੈਸੇ ਥੱਲੇ ਬੇਸ਼ੱਕ ਥੋੜਾ ਮਾਰ ਦੋ, ਦੋ ਦੋ ਧਾਰਾਂ ਹੀ ਮਾਰਦੇ ਅੱਜ। ਆ ਲਓ ਜੀ,
ਮਾਰ।
ਆਹ ਦੋਸਤੋ ਬਿਲਕੁਲ ਮਗਰਲੇ ਥਣਾਂ ਦੀ ਜਿਹੜੀ ਚਵਾ ਹੈ, ਇਹ ਤੁਸੀਂ ਵੇਖ ਲਓ, ਇਹ ਅਗਲੇ ਥਣਾਂ ਦੀ ਆ। ਆਹ ਲਓ ਜੀ, ਠੀਕ ਹੈ ਜੀ। ਸੋ ਆਹ ਚਵਾ ਜਿਹੜਾ ਹੈਗਾ ਬਿਲਕੁਲ ਉਂਗਲ ਉਂਗਲ ਜਿਹੜੀ ਮੋਟੀ ਧਾਰ ਆ, ਤੇ ਆਹ ਚਵਾਈ ਲੱਗੀ ਇਸ ਵੈੜ ਦੇ। ਠੀਕ ਆ ਜੀ, ਠੀਕ ਆ, ਠੀਕ ਆ। ਅੱਛਾ ਭਾਜੀ ਸਤਨਾਮ, ਕਿੰਨਾ ਮੁੱਲ, ਕੀ ਡਿਮਾਂਡ ਕੀਤੀ ਫਿਰ ਇਹਦੀ?
ਮੁੱਲ ਵੀਰ ਜੀ ਵੱਛੀ ਜਿੱਡੀ ਵੱਡੀ ਆ, ਭਾਵੇਂ 65-70 ਮੰਗ ਲਈਏ, ਪਰ ਆਪਣਾ ਕੰਮ ਹੁੰਦਾ ਜਾਇਜ਼, ਆਪਾਂ ਜ਼ਿਆਦਾ ਨਹੀਂ, 52,000 ਦੀ ਵੱਛੀ ਦੇ ਦਾਂਗੇ।
ਹਾਂ ਆ 52 ਦੀ।
ਹਾਂਜੀ, ਪੂਰੀ ਫੁੱਲ ਵੱਡੀ, ਦੁੱਧ 17 ਕਿਲੋ, ਕੰਡੇ ਵਾਲਾ ਦੁੱਧ ਦੇ ਦੇਗੋ।
ਠੀਕ ਹੈ ਜੀ, ਜਿਹੜਾ ਆਪਾਂ ਚਵਾ ਕੇ ਤੋਰਾਂਗੇ ਇੱਥੋਂ।
ਹਾਂ ਹਾਂ, ਜਿੱਦਾਂ ਮਰਜ਼ੀ ਭਾਵੇਂ ਕੋਈ ਚਾਰ ਡੰਗ ਚੋਈ ਜਾਵੇ।
ਲਓ ਜੀ, 52,000 ਦੇ ਵਿੱਚ ਦੋਸਤੋ ਇਹ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ, HF breed ਦੀ ਆ, ਮਗਰ ਬੱਚਾ, ਤੇ 17 ਕਿਲੋ ਹੁਣ ਮੌਕੇ ਤੇ ਚੱਲਦਾ। ਬਾਕੀ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਤੁਸੀਂ ਹੋਰ ਦੁੱਧ ਵਧਾ ਲਿਓ। ਠੀਕ ਆ ਜੀ, ਹਰ ਇੱਕ
ਦੁੱਧ ਵੀਰ ਜੀ ਮਤਲਬ 20 ਤੋਂ ਪਲੱਸ ਵਾਲੀਆਂ, ਹੁਣ ਪੱਠਾ ਕੋਈ ਨਹੀਂ ਹੈਗਾ, ਮਤਲਬ ਪੱਠੇ ਹੁਣ ਮਾਰ ਖਾਣ ਡਿਆ ਵਾ, ਤੇ ਦੁੱਧ ਤੇ ਵੱਛੀਆਂ 20 ਤੋਂ ਬਾਹਰ ਵਾਲੀਆਂ ਜੀ।
ਹਾਂ ਹਾਂ ਬਿਲਕੁਲ। ਜੇ ਡਾਈਟ ਦੀ, ਫੂਡ ਦੀ ਆਪਾਂ ਗੱਲ ਕਰ ਲਈਏ ਤੇ ਮੈਨੂੰ ਲੱਗਦਾ ਕੱਲਾ ਸੁੱਕਾ ਹੀ ਚਾਰਾ ਪੈਣ ਡਿਆ, ਹਰਾ ਦੇ ਨਾਲ ਮਿਕਸ ਨਹੀਂ ਅਜੇ ਉਹ ਹੋਣ ਡਿਆ।
ਹਾਂਜੀ, ਆਹੋ ਟਾਈਮ ਪਾਸ ਕਰਨ ਆ ਕਿ ਸੁੱਕਾ ਗਿੱਲਾ ਪਾ ਨਹੀਂ, ਹਰਿਆ ਤੇ ਬਿਲਕੁਲ ਨਹੀਂ ਹੈਗਾ ਜੀ।
ਠੀਕ ਆ ਜੀ, ਕਿਉਂ ਆਹ ਆ ਗਈ ਆਪਣੇ ਕੋਲ ਬੈਠ ਜੀ ਅਗਲੀ,
ਹਾਂਜੀ, ਇਹ ਵੀਰ ਜੀ ਦੂਜਾ ਸੂਆ, ਇਹਨੂੰ 5-6 ਦਿਨ ਹੋ ਗਏ ਸੂਈ ਨੂੰ, ਵੱਛਾ ਮਗਰ ਜੀ।
ਦੂਜੇ ਸੂਬੇ ਆ। ਅੱਛਾ ਜੀ, ਠੀਕ ਆ।
ਹਾਂਜੀ, ਬਾਕੀ ਠੰਡੀ ਠੁੰਡੀ ਵੀ ਕਰਨ ਵਾਲੀ ਬੜੀ।
ਇਹਨੂੰ ਵੀ 5-6 ਦਿਨ ਦਾ ਸਮਾਂ ਹੋਇਆ।
ਹਾਂਜੀ, ਮਰਵਾ ਗਏ ਦੀਆਂ ਦੋ ਦੋ
ਆ ਭਰਾ ਦਿਓ ਥੋੜੀ ਜੀ। ਬਾਕੀ ਬਿਲਕੁਲ ਜਿਵੇਂ ਦੋਸਤੋ ਸਾਹੀਵਾਲ ਵਹਿੜਾਂ ਦਾ ਆਪਾਂ ਬਿਲਕੁਲ ਥਣ ਵੇਖਦੇ ਆ, ਬਿਲਕੁਲ ਮੋਟਾ ਤੇ ਗੋਲ ਥਣ।
ਦੇਖੋ।
ਠੀਕ ਆ, ਆ ਲਓ, 2 ਮਿੰਟ ਰੁਕ ਜਾਓ ਜੀ।
ਹਾਂ,
ਆ ਲਓ ਜੀ, ਹਾਂਜੀ, ਠੀਕ ਆ ਜੀ,
ਚਵਾਈ ਤੇ ਕਿਹੜਾ 6 ਕੰਨ ਤੱਕ ਤਾਂ ਇੰਨੀਆਂ ਕਰਨ ਵਾਲੀਆਂ।
ਠੀਕ ਹੈ ਜੀ। ਬਾਈ ਸਤਨਾਮ ਥੋੜਾ ਮਗਰਲੇ ਥਣ, ਮਗਰਲੇ ਥਣ ਮਾਰ ਆ ਲਓ ਜੀ। ਠੀਕ ਹੈ ਜੀ, ਠੀਕ ਠੀਕ ਹੈ।
ਇਹਦਾ ਦੁੱਧ ਵੀ ਨਾ ਐ ਚਿੱਟਾ ਜਿਸ ਤਰ੍ਹਾਂ ਮਈਆਂ ਦਾ ਹੁੰਦਾ, ਬਹੁਤਾ ਜ਼ਿਆਦਾ ਚਿੱਟਾ ਐ, ਪਿਓਰ ਪਤਾ ਨਹੀਂ ਲੱਗਦਾ ਗਾਂ ਦਾ।
ਅੱਛਾ ਜੀ ਬਾਈ ਸਤਨਾਮ, ਥੋੜਾ ਕ੍ਰਾਸ ਵਿੱਚ ਹੋ ਗਈ ਨਾ ਵਿੱਚ ਕਿਤੇ ਨਾ ਕਿਤੇ।
ਹਾਂਜੀ, ਕ੍ਰਾਸ ਚ ਜੀ।
ਹਾਂ ਹਾਂ,
ਇਹ ਹੁਣ ਆਪਣੇ ਪਿੰਡਾਂ ਵਾਲੀਆਂ ਲੋਕਲ ਹੈ ਨਾ, ਫਾਰਮ ਫੂਰਮ ਵਾਲੀਆਂ ਨਹੀਂ ਆਪਾਂ, ਮਤਲਬ ਇਹ ਇਹਨਾਂ ਨੂੰ ਕੋਈ ਧੁੱਪ ਛਾਂ ਦੀ ਪਰਵਾਹ ਨਹੀਂ, ਕੋਈ ਪੱਠਾ ਸੁੱਕਾ ਗਿੱਲਾ ਜਿਹੋ ਜਿਹਾ ਮਰਜ਼ੀ ਪਾਓ।
ਬਿਲਕੁਲ ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਮੰਨ ਲਓ ਵੀ ਹਾਂ, ਮਗਰ ਇਹਦੇ ਬੱਚਾ ਨਾ।
ਬੱਚਾ ਹੀ ਹੈ ਜੀ।
ਲਿਆਓ ਜੀ। ਦੂਜਾ ਸੂਆ ਦੋਸਤੋ, ਇਹ ਵੀ ਵੈੜ ਬਿਲਕੁਲ 6 ਕੁ ਦਿਨਾਂ ਦੀ ਸੂਈ ਆ, ਤੇ ਹੁਣ ਦੁੱਧ ਕਿੰਨਾ ਦੱਸਦਾ ਜਿਹੜਾ ਕਨਫਰਮ?
ਇਹਦੇ ਵਿੱਚ 18 ਕਿਲੋ ਦੁੱਧ ਹੋਊਗਾ, ਭਾਵੇਂ ਬੋਲਾ ਕਿੱਲੇ ਭਾਵੇਂ ਦੁੱਧ ਕਿੱਲੇ।
ਬਿਲਕੁਲ 18 ਕਿਲੋ। ਠੀਕ ਹੈ ਜੀ, 18 ਕਿਲੋ ਜਿਹੜਾ ਦੋਸਤੋ ਦੁੱਧ ਬਿਲਕੁਲ ਇਹਦੇ ਥੱਲੇ ਹਾਜ਼ਰ ਆ, 6 ਦਿਨਾਂ ਦੀ ਸੂਈ ਆ, ਮਗਰ ਮੇਲ ਕਾਫ ਆ, ਦੂਜਾ ਸੂਆ। ਠੀਕ ਆ ਜੀ। ਬਾਕੀ ਅਡਰ ਕੁਆਲਿਟੀ ਚੰਗੀ ਆ, ਥਣਾਂ ਦੀ ਸਪੇਸ ਵਿਰਲ ਵੀ ਕਾਫੀ ਸੋਹਣੀ। ਠੀਕ ਆ ਜੀ, ਤੇ ਬਿਲਕੁਲ ਲੰਮੀ ਤੇ ਜਿੰਨੀ ਵੀ ਹੈਗੀ ਭਲੀ ਪੁਲੀ ਚਲੋ ਠੀਕ ਆ, ਬਹੁਤ ਸੋਹਣੀ ਆ।
ਲੰਮੀ ਲੰਮੀ ਵੱਛੀ ਬਹੁਤ ਜ਼ਿਆਦੀ ਆ।
ਤੇ
ਹੁਣ ਸੂਸ ਆ ਜਾਏ ਨਾ ਤਾਂ ਇੱਕ ਤੁਹਾਨੂੰ ਦੱਸਾਂ, ਪੱਠੇ ਖਣੋਂ ਕੰਮ ਚੱਲਣ ਡਿਆ, ਖਰਾਬ ਹੋਣ ਡਿਆ।
ਯਾ।
ਸੋ ਬਾਕੀ ਇੱਕ ਵਾਰੀ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਜਿਹੜੀ ਦੋਸਤੋ ਬਹਿਣੀ ਵਾਲੇ ਪਾਸਿਓਂ ਤੋਂ ਜ਼ਰੂਰ ਚੈੱਕ ਕਰਾਉਣੇ ਆ। ਦੇਖੋ
ਵਿਰਲ ਵਿਰਲ ਵੀ ਬੜਾ ਲੱਗਾ ਵੇਖੋ।
ਵਿਰਲ ਵੇਖ ਸਕਦੇ ਜੇ, ਠੀਕ ਆ ਜੀ। ਮੁੱਠ ਨਾਲ ਮੁੱਠੀ ਨਾਲ ਮੁੱਠੀ ਜਿਹੜੀ ਉਹ ਟਕਰਾਉਂਦੀ ਨਹੀਂ, ਠੀਕ ਆ।
ਉਨੀ ਗਾੜ ਉਨੀ ਪਛਾੜ ਇੱਕੋ ਇੱਕ ਕਰ ਤੇ ਕਈ ਗਾਈਆਂ ਨੂੰ ਜ਼ਿਆਦਾ ਹੁੰਦਾ।
ਆਹ ਥਣ ਜੇ ਇਹ ਜਿਹੜਾ ਦੋਸਤੋ ਭਾਂਡਾ ਇਸ ਵੈੜ ਦੇ ਬਿਲਕੁਲ ਥੱਲੇ ਜਿਹੜਾ ਲੇਵਾ ਇਦਾਂ ਦਾ ਲੱਗਾ, ਠੀਕ ਆ। ਤੇ ਸਤਨਾਮ ਬਾਈ ਕੀ ਲੈਣ ਦੇਣ ਰਹੂਗਾ ਇਹਦਾ?
ਇਹਦਾ ਵੀਰ ਜੀ ਮੁੱਲ ਭਾਵੇਂ 65 ਕਰੀ ਜਾਈਏ, ਇਹ 56,000 ਦੀ ਅਸੀਂ ਦੇ ਦਾਂਗੇ।
ਹਾਂਜੀ, 56,000 ਦੀ।
ਹਾਂਜੀ,
ਠੀਕ ਹੈ ਜੀ,
ਹੋਰ ਹਜ਼ਾਰ ਛੱਡ ਦਾਂਗੇ, 55 ਹੀ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, 55,000 ਦੀ ਦੋਸਤੋ ਜਿਹੜੀ ਲਾਸਟ ਲੈਣ ਦੇਣ ਵਾਲੀ ਗੱਲ ਹੋਊਗੀ, ਠੀਕ ਹੈ ਜੀ। 18 ਲੀਟਰ ਜਿਹੜਾ ਅੱਜ ਬਿਲਕੁਲ ਹਾਜ਼ਰ ਦੁੱਧ ਇਹਦੇ ਥੱਲੇ ਮੌਜੂਦ ਆ। ਸੋ ਕੋਈ ਵੀਰ ਆਵੇ ਆਪਦੀ 2 ਟਾਈਮ ਚੋਲੋ, 3 ਟਾਈਮ ਚੋਲੋ, ਠੀਕ ਆ। ਕੋਈ ਦੂਰ ਦਰਾਡੇ ਬੈਠਾ ਵੀਡੀਓ ਕਾਲ ਤੇ ਚਵਾਈ ਜਿਹੜੀ ਆ ਕਰਵਾ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਆ ਜਾਓ ਅਗਲੇ ਪਾਸੇ ਬਾਈ ਸਤਨਾਮ, ਆਪਣੇ ਕੋਲ ਇਹ ਆ ਗਈ ਇੱਕ,
ਇਹ ਵੀਰ ਜੀ ਸਾਹੀਵਾਲ ਪਹਿਲਾ ਸੂਆ, ਚਾਰ ਦੰਦ ਦੀ ਏ,
ਠੀਕ ਹੈ ਜੀ। ਸੋ ਕ੍ਰੋਸ ਜਿਹੜੀ ਦੋਸਤੋ ਅਗਲੀ ਜਿਹੜੀ ਤੁਹਾਨੂੰ ਵੈੜ ਦਿਖਾ ਰਹੇ ਹਾਂ, ਬਿਲਕੁਲ ਤੀਜਾ ਨੰਬਰ ਆ, ਸਾਹੀਵਾਲ ਕ੍ਰੋਸ ਵਿੱਚ ਆ ਗਈ ਆ, ਠੀਕ ਆ ਜੀ। ਸੂਆ ਤੀਜਾ, ਪਹਿਲਣ,
ਠੰਡੀ। ਹਾਂਜੀ, ਨਾ ਪਹਿਲਾ ਪਹਿਲਾ ਦੂਜਾ ਦੋ ਦੰਦ, ਚਾਰ ਦੰਦ ਦਾ।
ਮੂੰਹੋਂ ਚੌਕੀ ਹੈ ਜੀ, ਠੀਕ ਆ।
ਹਾਂਜੀ
ਮੂੰਹੋਂ ਚੌਕੀ ਆ, ਪਹਿਲਾ ਸੂਆ ਪਲੂਨ ਜਿਹੜੀ ਦੋਸਤੋ ਇਹ ਵੱਛੀ ਸੂਈ ਆ, ਠੀਕ ਆ। ਤੇ ਮਗਰ ਵੀ ਵੱਛੀ ਇਹਦੇ,
ਹਾਂਜੀ, ਮਗਰ ਵੱਛੀ, ਇਹਨੂੰ ਸੂਈ ਨੂੰ 4 ਦਿਨ ਹੋ ਗਏ ਜੀ।
ਚੌਥਾ ਦਿਨ ਅੱਜ। ਲਿਆਓ ਜੀ।
ਇਹਦੇ ਕੋਲ 8 8.5 ਕਿਲੋ ਬੋਲਾ ਵਾ ਬੱਚੇ ਨੂੰ ਛੱਡ ਕੇ।
ਅੱਜ ਚੌਥੇ ਦਿਨ ਦੇ ਵਿੱਚ 8 8.5 ਕਿਲੋ, ਠੀਕ ਹੈ ਜੀ।
ਹਾਂਜੀ, ਬੱਚੇ ਨੂੰ ਛੱਡ ਕੇ।
8 8.5 ਕਿਲੋ ਬੌਲਾ ਜਿਹੜਾ ਅੱਜ ਬਿਲਕੁਲ ਚੌਥੇ ਦਿਨ ਦੇ ਵਿੱਚ ਆ, ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ ਸੂਈ ਆ। ਮਗਰ ਵੀ ਜਿਹੜੀ ਆ ਦੋਸਤੋ ਫੀਮੇਲ ਕਾਫ ਨੂੰ ਜਨਮ ਦਿੱਤਾ, ਮਗਰ ਵੱਛੀ ਆ।
ਸੀਲ ਵੇਖੋ ਕਿੰਨੀ, ਭਾਵੇਂ ਕੋਈ ਵੰਗਾ ਪਾ ਕੇ ਚੋਲੇ, ਭਾਵੇਂ ਉੱਦਾਂ ਚੋਲੇ।
ਤੇ ਆ ਠੀਕ ਹੈ ਜੀ।
ਹਾਂ, ਸੀਲ ਅੱਧੋਂ ਹੀ ਆ ਜੀ।
ਚੁਵਾਈ ਬਾਈ ਸਤਨਾਮ ਕਰਾ ਦੂ 12 ਕੁ ਲੀਟਰ, 11 12 ਦੀ, ਠੀਕ ਹੈ ਜੀ।
11 12 ਦਾ ਆਰਾਮ ਨਾਲ ਦੇ ਦੂਗੀ। ਕੱਦ ਕੁੱਦ ਚੰਗਾ ਵਾ, ਬਾਕੀ ਨਵਾਂ ਜਾਨਵਰਾਂ ਨੇ ਤਾਂ ਖਾ ਕੇ ਦੇਣਾ ਹੀ ਆ।
ਠੀਕ ਹੈ ਜੀ। ਸੋ ਵੈੜ ਜਿਹੜੀ ਦੋਸਤੋ ਬਿਲਕੁਲ ਨਵੀਂ ਆ। ਚਲੋ ਇੱਕ ਨਾਰਮਲੀ ਵਧੀਆ ਬੈਲੈਂਸ ਫੀਡ ਦੇ ਉੱਪਰ ਜਾਂ ਬੈਲੈਂਸ ਡਾਈਟ ਦੇ ਉੱਪਰ ਆਪਾਂ ਗੱਲ ਕਰੀਏ ਤਾਂ ਚਲੋ 11 12 ਲੀਟਰ ਦੀ ਜਿਹੜੀ ਚਵਾਈ ਆ ਇਸ ਵੈੜ ਨੂੰ ਕਰਾਉਣੀ ਚਾਹੀਦੀ ਆ। ਬਾਕੀ ਅੱਗੇ ਹਰ ਇੱਕ ਵੀਰ ਦੀ ਆਪਾਂ ਕਹਿ ਦਿੰਦੇ ਆ ਵੀ ਸੇਵਾ, ਠੀਕ ਆ, ਡਿਪੈਂਡ ਕਰਦੀ ਆ।
ਆਹ ਬਸ ਮੇਨ ਗੱਲ ਤੇ।
ਬਾਕੀ ਅੱਜ ਜਿਹੜਾ ਬਿਲਕੁਲ 4 ਦਿਨਾਂ ਦੀ ਸੂਈ ਥੱਲੇ ਜਿਹੜਾ 8 ਕਿਲੋ 8.5 ਕਿਲੋ ਆਪਾਂ ਬਿਲਕੁਲ ਬੌਲਾ ਚਵਾ ਦਿਆਂਗੇ, ਠੀਕ ਆ।
ਹਾਂਜੀ, ਬੋਲਾ ਨੈਟ ਜਿਹੜਾ। ਹਾਂਜੀ,
ਤੇ ਸਤਨਾਮ ਬਾਈ ਕੀ ਮੁੱਲ ਇਹਦਾ ਕੀ ਕਰਦੇ ਆ ਲੈਣ ਦੇਣ?
ਮੁੱਲ ਤੇ ਵੀਰ ਜੀ ਭਾਵੇਂ ਦਾ 35 ਕਰ ਲਈਏ, 26,000 ਦੀ ਅੱਛੀ ਦੇ ਦਾਂਗੇ।
ਹਾਂਜੀ, 26,000 ਦੀ, ਠੀਕ ਆ ਵੀ।
ਹਾਂਜੀ,
ਯੈਸ ਨੋ ਹੀ ਹੈ ਕਿ ਵੀ ਸਾਰੇ ਜਾਂ ਜਿਹੜੇ ਪਸ਼ੂ ਆਪਣਾ ਰੇਟ ਦੱਸੇ ਆ।
ਨਹੀਂ ਰੇਟ ਤੇ ਫਿਕਸ ਹੀ ਛੋੜ ਛੱਪਾ ਹੀ ਹੋਣਾ। ਰੇਟ ਵੇਖੋ ਐਡੇ ਨੇ ਗਾਵਾਂ ਦਾ 75 75,000 ਹੀ ਮੰਗ ਲਈਏ, ਜੇ ਹੁਣ ਘੱਟ ਵੱਧ ਕਰਨਾ ਹੋ ਜਾਣਾ ਤੇ ਭਾਵੇਂ ਆਪਾਂ ਉਹ ਕੰਮ ਨਹੀਂ ਆ, ਜਿਆਦਾ ਮੰਗਿਆ ਤੇ ਜ਼ਿਆਦਾ ਮਿਲ ਨਹੀਂ ਜਾਣੇ, ਮਾਲ ਦਾ ਮੁੱਲ ਤੇ ਮਿਲ ਜੂਗਾ।
ਠੀਕ ਆ ਜੀ, ਠੀਕ ਆ, ਠੀਕ ਆ। ਬਿਲਕੁਲ ਬਿਲਕੁਲ।
ਵੱਛੀਆਂ ਜ਼ਿਆਦੀਆਂ ਚੰਗੀਆਂ ਵਾ, ਤੁਹਾਡੇ ਸਾਹਮਣੇ ਵੇਖੋ ਮਾਲ ਤੁਸੀਂ ਵੀ ਵੇਖਦੇ ਹੀ ਜੇ। ਹਾਂ,
ਲਓ ਜੀ, ਤੇ ਇਹ 26,000 ਦੀ ਹੋ ਜੂ ਹਨਾ, ਇਹ 26 ਦੀ ਹੋ ਜੂਗੀ।
ਆਹ ਇਹ 26 ਦੇ ਦਾਂਗੇ।
ਸੋ ਦੋਸਤੋ ਪੈਸੇ ਜਿਹੜੇ ਵੀਰ ਨੇ ਚਲੋ ਨਾਰਮਲ ਜੇ ਖਰਚ ਕਰਨੇ ਆ ਉਹਦੇ ਲਈ ਵੀ ਖਾਸ ਆ, ਬਾਕੀ ਘਰੇ ਰੱਖਣੀ ਆ।
ਸਾਰੀ ਚੰਗੀ ਵੀਰ ਜੀ, 11 12 ਕਿਲੋ ਆਰਾਮ ਨਾਲ ਦੇਈ ਗਈ ਨਾ, 2 ਮਹੀਨੇ ਪੈਸੇ ਪੂਰੇ ਕਰ ਜਾਣੇ ਨੇ। ਇਹ ਨਾਲ ਗਾੜੀ ਫੇਰ ਵੱਛੀ ਬਗਰੇ ਵਾਧੇ ਬੰਦੀ।
ਠੀਕ ਆ ਜੀ। ਸੋ ਮਗਰ ਬੱਚੀ ਆ, ਫੀਮੇਲ ਕਾਫ ਇਸ ਵੈੜ ਦੇ ਥੱਲੇ ਬੱਚਾ।
ਇਹ ਲੇਡੀ ਭਾਵੇਂ ਵੰਗਾ ਪਾ ਕੇ ਚਲੋ, ਭਾਵੇਂ ਇਦਾਂ ਚਲੋ।
ਆਪਾਂ ਬੰਗਾ ਬੁੰਗਾ ਪਾ ਲਈ ਨਾ?
ਪਾ ਲਈਦਾ, ਮੰਗਾ ਕੀ ਜਾਈਏ।
ਠੀਕ ਹੈ।
ਉਹ ਮਾਂ ਕਈ ਵਾਰ ਮੁੜ ਕੇ ਅਗਲਾ ਭੈਣ ਭਰਾ ਦਾ ਅਸੀਂ ਮੰਗੇ ਵਾਲੀ ਲੈਣੀ ਤੇ ਉਹ ਛੜੀਆਂ ਬੰਦੀਆਂ, ਮੰਗੇ ਤੋਂ ਨਹੀਂ ਕੁਛ ਆਂਦੀ।
ਹੂੰ ਹੂੰ ਹੂੰ
ਸੀਲ ਤੇ ਦੋ ਹੀ ਆਂਦੀ ਆ, ਸੀਲ ਵਾਲਾ ਤਾਂ ਕੋਈ ਅੰਤ ਬੰਦਾ ਹੀ ਨਹੀਂ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਤਿੰਨ ਵਹਿੜਾਂ ਅੱਜ ਬਾਈ ਸਤਨਾਮ ਸਿੰਘ ਕੈਰੋਂ ਦੇ ਕੋਲ ਵਿਕਾਊ ਸੀ। ਦੋ ਵਹਿੜਾਂ ਤੁਹਾਨੂੰ ਬਿਲਕੁਲ ਦੂਜੇ ਦੂਜੇ ਸੂਬੇ ਵਿਖਾਤੀਆਂ, 17 ਲੀਟਰ 18 ਲੀਟਰ ਜਿਹੜਾ ਬਿਲਕੁਲ ਹਾਜ਼ਰ ਦੁੱਧ ਤੇ ਅੱਜ 8ਵੇਂ 8ਵੇਂ 7ਵੇਂ 6ਵੇਂ ਦਿਨ ਦੇ ਦੌਰਾਨ। ਤੇ ਇੱਕ ਵਹਿੜ ਬਿਲਕੁਲ ਚੌਥੇ ਦਿਨ ਦੀ ਜਿਹੜੀ ਸੂਈ ਆ, ਪਹਿਲਣ ਵੱਛੀ ਸੂਈ ਆ, 8.5 8 ਕਿਲੋ ਬੌਲਾ ਹਾਜ਼ਰ। ਤੇ ਸਤਨਾਮ ਬਾਈ, ਪਸ਼ੂ ਫਿਰ ਆਉਂਦੇ ਰਹਿੰਦੇ ਇਸੇ ਤਰ੍ਹਾਂ ਹੀ?
ਹਾਂਜੀ, ਮਾਲ ਤੇ ਵੀਰ ਜੀ ਆਈ ਹੈ ਜੀ, ਉਹਨਾਂ ਵੱਲੋਂ ਕੱਲ ਪਰਸੋਂ ਤੁਹਾਨੂੰ ਫੋਨ ਕੀਤਾ ਤੁਸੀਂ ਹੈ ਨਾ, ਕੱਲ ਬਣਾਵਾਂਗੇ, ਮੁੜ ਕੇ ਤੁਹਾਡਾ ਅੱਗਾ ਪਿੱਛਾ ਰਹਿ ਗਿਆ।
ਹਾਂਜੀ ਹਾਂਜੀ,
ਤੇ ਇੱਕ ਮੈਂ ਤੇ ਇੱਕ ਵੱਛੀ ਗੱਭਣ ਚੰਗੀ ਸਾਹੀਵਾਲ ਦੀ, ਫਿਰ ਕੱਲ ਸ਼ਾਮੀ ਵੇਖ ਗਈਆਂ ਦੋ ਜੀ।
ਬਿਲਕੁਲ ਜੀ।
ਹਾਂਜੀ, ਮਾਲ ਤੇ ਮਹਾਰਾਜ ਦੀ ਕਿਰਪਾ ਨਾਲ ਆਈ ਚਲਾਈ ਇਦਾਂ ਹੋਈ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਸਤਨਾਮ ਬਾਈ, ਬੋਲ ਦਿਓ ਨੰਬਰ ਆਪਣੇ ਸੰਪਰਕ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਬਾਈ ਸਤਨਾਮ।
ਹਾਂਜੀ, ਸਤਿ ਸ੍ਰੀ ਅਕਾਲ।
ਸੋ ਦੋਸਤੋ, ਇਹ ਸਨ ਵੀਰ ਸਤਨਾਮ ਸਿੰਘ ਤੇ ਪਸ਼ੂ ਵਪਾਰ ਦਾ ਕੰਮ ਆ, ਬਾਕੀ ਤੁਸੀਂ ਆਪਦਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਸਮੇਂ-ਸਮੇਂ ਦੌਰਾਨ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਨਵੇਂ ਪੁਰਾਣੇ ਪਸ਼ੂ ਜਿਹੜੇ ਆ ਆਉਂਦੇ ਜਾਂਦੇ ਰਹਿੰਦੇ ਆ। ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।